ਤਰ੍ਹਾਂ ਤਰ੍ਹਾਂ ਦੇ ਨਵੇਂ ਤੋਂ ਨਵੇਂ, ਵਧੀਆ ਤੋਂ ਵਧੀਆ ਟਰੈਕਟਰ ਚੈੱਕ ਕਰ ਲਓ ਜੀ। ਇਹ ਮੰਡੀ ਆਏ ਸੋਮਵਾਰ ਨੂੰ ਬਰਨਾਲੇ ਲੱਗਦੀ ਹੈ ਜੀ। ਠੀਕ ਹੈ ਜੀ, ਚੈੱਕ ਕਰ ਸਕਦੇ ਹੋਗੇ ਕਿੱਦਾਂ ਤੁਸੀਂ ਮਰਜ਼ੀ ਟਰੈਕਟਰ ਲੈ ਸਕਦੇ ਹੋਗੇ। ਇੱਧਰ ਸੋਨਾਲੀਕਾ ਖੜਾ ਗਾ। ਠੀਕ ਹੈ ਜੀ, ਆਹ ਦੇਖ ਲਓ ਜੀ, ਚੈੱਕ ਕਰ ਲਓ ਜੀ ਇੱਕ ਵਾਰੀ ਯਾਰ। ਇਹ ਮੰਡੀ ਬਰਨਾਲਾ ਵੇ ਲੱਗਦੀ ਹੈ ਜੀ। ਅਰਜਨ ਖੜਾ ਜੀ, ਚੈੱਕ ਕਰ ਲਓ ਟਰੈਕਟਰ ਜੀ। ਆਏ ਸੋਮਵਾਰ ਨੂੰ ਮੰਡੀ ਲੱਗਦੀ ਹੈ ਜੀ, ਬਰਨਾਲਾ ਬੱਸ ਸਟੈਂਡ ਦੇ ਨਜ਼ਦੀਕ। ਚੈੱਕ ਕਰ ਲਓ ਸਾਰੇ ਟਰੈਕਟਰ ਤੁਸੀਂ। ਇੱਧਰ ਅਰਜਨ ਖੜਾ। ਆਇਆ ਇੱਧਰ। ਦੇਖੋ ਜੀ, ਚੈੱਕ ਕਰੋ ਟਰੈਕਟਰ ਟਰਾਲੀ ਤਕੜਾ ਆਪਣਾ ਨਾਟ ਗਿਆਰਾਂ ਹੈ। ਆਹ ਲਓ ਚੈੱਕ ਜੀ, ਜੌਂਡੀਅਰ ਨਾਟ ਗਿਆਰਾਂ।
ਮੁੰਨੇ ਨੇ ਕਿਵੇਂ
ਮੁੰਨੇ ਨੇ ਕੀ ਕਹਿੰਦਾ?
ਪਤਾ ਨਹੀਂ, ਕਹਿੰਦਾ ਜੇਬ ਚ ਮੈਨੂੰ ਪਤਾ ਨੀ ਲੱਗਿਆ ਤੈਨੂੰ।
ਕੋਈ ਗੱਲ ਨਾ ਦੱਸਿਆ ਕਰ ਕੋਈ ਵੀ।
ਮੁੰਨੇ।
ਹਾਂ, ਕੋਈ ਵੀ ਕੰਮ ਬਾਰੇ ਕੁਛ ਵੀ ਇਦਾਂ ਦਾ ਹਨਾ। ਠੀਕ ਹੈਗਾ। ਹਾਂ, ਦੇਖ ਕਹਿ ਗਿਆ ਟਰੈਕਟਰ ਨਾ ਫਿਰ ਆ ਬੰਬ, ਜਿੱਦਾਂ ਮਰਜ਼ੀ ਟਰੈਕਟਰ ਖਰੀਦੋ। ਆਇਆ ਤੇ ਆਪਣੇ ਆੜੇ ਵੀ ਫਿਰਦੇ ਹੋਣਗੇ ਮਾਨ ਵਰਗੇ, ਵੀਡੀਓ ਵੂਡੀਓ ਇੱਥੇ ਬਣਾਉਣ ਨਹੀਂ ਦਿੰਦੇ ਵੈਸੇ।
ਉਹਤੇ ਪੈਂਹਠ ਬਾਈ ਸਟਿੱਕਰ ਲਾ ਦੇ।
ਦੇ ਅਰਜਨ ਵੀ।
ਚੈੱਕ ਕਰੋ ਟਰੈਕਟਰ ਨਿਊ ਹਾਲੈਂਡ, ਕਰੋ ਚੈੱਕ ਜੀ। ਦੇਖੋ ਕੰਡੀਸ਼ਨ, ਟਾਇਰ ਟਾਇਰ ਟੂਰ ਦੇਖੋ, ਵਧੀਆ ਓਕੇ ਪਿਆ ਹੈਗਾ। ਇੱਧਰ ਦੇਖ ਲਓ ਸੋਨਾਲੀਕਾ, ਸਵਰਾਜ ਸੱਤ ਸੌ ਪੈਂਤੀ, ਕਰੋ ਚੈੱਕ ਜੀ। ਸਵਰਾਜ ਅੱਠ ਸੌ ਪਚਵੰਜਾ, ਸੋਨਾਲੀਕਾ, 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 ਤਿੰਨੇ ਸੋਨਾਲੀਕਾ ਨੇ ਹਨਾ। ਉਹ ਨਵਾਂ ਮਾਡਲ ਚ ਆ ਗਿਆ ਹਨਾ। ਆਹ ਉਦੋਂ ਥੋੜਾ ਜਿਹਾ ਉਦੋਂ ਡਾਊਨ ਆ ਗਿਆ, ਆਹ ਉਦੋਂ ਡਾਊਨ ਆ ਗਿਆ, ਆਹ ਇਦੋਂ ਡਾਊਨ ਆ ਗਿਆ। ਆਹ ਇਹ ਧਾਕੜ ਨਾ ਜਾਨ ਪੂਰੀ ਆ ਟਰੈਕਟਰਾਂ 'ਚ। ਸਵਰਾਜ ਅੱਠ ਸੌ ਪਚਵੰਜਾ ਦੇਖੋ ਜੀ, ਚੈੱਕ ਕਰੋ। ਇਹ ਆ ਆ ਚੈਨਲ ਦੇ ਨਾ ਲੋਕ ਉਹ
ਉਹਦੇ ਨਹੀਂ ਜੁੜਦੇ ਸੀ।
ਉਹ ਥੋੜਾ ਜਿਹਾ ਹੋਰ ਹਿਸਾਬ ਦਾ ਵਾ। ਮੈਂ ਉਹਦੇ ਝਾਕੀ ਆਵਾਂ, ਜੁੜ ਕਿਉਂ ਨਹੀਂ ਰਹੇ ਬੰਦੇ। ਸਵਰਾਜ
ਉਹ ਵਾਲੇ ਟਮਾਟਰ ਰੰਗਾਏ ਕਿੱਥੇ ਲਿਆਏ?
ਹੈਲੋ ਯਾਰ, ਸਾਨੂੰ ਰੋਕ ਦੇ ਮੂਵੀ ਨਾ ਬਣਾਓ, ਸਾਡੀ ਮੰਡੀ ਜਮਾ ਖਰਾਬ ਕਰ ਦਿੰਦੇ ਯਾਰ।
ਨਹੀਂ ਬਣਾਉਂਦੇ।
ਓਏ ਐ ਹੁੰਦੀ ਆ ਵੀ ਟਰੈਕਟਰ ਪਤਾ ਕੀ ਆ। ਦੇਖ ਲੈ ਵੀ ਮਿੱਤਰੋ, ਇਹ ਮੰਡੀ ਲੱਗਦੀ ਆ ਆਏ ਸੋਮਵਾਰ ਨੂੰ ਤਹਿਸੀਲ ਚੌਂਕ ਬਰਨਾਲਾ। ਜੋ ਵੀਰ ਨੇ ਟਰੈਕਟਰ ਲੈਣਾ ਵੇਚਣਾ ਇੱਥੇ ਜ਼ਰੂਰ ਪਹੁੰਚੋ, ਬਰਨਾਲਾ ਤਹਿਸੀਲ ਚੌਂਕ। ਠੀਕ ਹੈ ਜੀ, ਆਏ ਸੋਮਵਾਰ ਨੂੰ ਮੰਡੀ ਲੱਗਦੀ ਆ ਵੀਰੇ। ਤੇ ਜਿੱਦਾਂ ਦਾ ਮਰਜ਼ੀ ਟਰੈਕਟਰ ਲਓ ਇੱਥੋਂ, ਚੰਗੀ ਕੰਡੀਸ਼ਨ ਦਾ, ਮਾੜੀ ਕੰਡੀਸ਼ਨ ਦਾ, ਵਧੀਆ ਤੋਂ ਵਧੀਆ ਹਨਾ, ਚੰਗਾ ਟਰੈਕਟਰ ਜਿੱਦਾਂ ਦਾ ਮਰਜ਼ੀ ਲੈ ਕੇ ਜਾਓ ਤੁਸੀਂ ਇੱਥੋਂ। ਤੇ ਬਾਕੀ ਤੁਹਾਨੂੰ ਦਿਖਾਈ ਦਿੱਤਾ ਜੀ, ਵੀਡੀਓ ਚੈੱਕ ਕਰ ਲਿਓ ਸਾਰੀ ਮੰਡੀ, ਟਰੈਕਟਰ ਕਿੱਦਾਂ ਦੇ ਖੜੇ ਆ, ਨਵੇਂ ਤੋਂ ਨਵਾਂ ਟਰੈਕਟਰ ਖੜਾ ਬਾਈ, ਚੈੱਕ ਕਰ ਲਿਓ ਇੱਕ ਵਾਰੀ। ਵੀਡੀਓ ਚੰਗੀ ਲੱਗੇ ਸ਼ੇਅਰ ਜ਼ਰੂਰ ਕਰ ਦਿਓ। ਸਾਰਿਆਂ ਦਾ ਧੰਨਵਾਦ ਆ ਜੀ। ਤੇ ਬਾਕੀ ਉਹਨੂੰ ਪਤਾ ਹੀ ਹੈ ਜੀ, ਬਰਨਾਲਾ ਤਹਿਸੀਲ ਚੌਂਕ 'ਚ ਇਹ ਮੰਡੀ ਲੱਗਦੀ ਹੈ। ਦੇਖੋ ਜੀ, ਮੰਡੀ ਦੀ ਰੌਣਕ ਵੀ ਤੁਹਾਨੂੰ ਦਿਖਾ ਦਿੰਦੇ ਆ ਸਾਰੀ। ਇੱਧਰ ਦੀ ਆ ਹੁਣ ਯਾਰ ਲੋਕ ਜੁੜੇ।